ਬੰਦੇ ਸਕੀਮ ਹੀ ਹੈ ਵੀ ਜੈਕ ਲੈ ਕੇ ਨਾਲ ਆ ਗਏ।
ਜੈਕ ਬੜਾ ਚਾਹੀਦਾ ਕੋਈ ਬਿਰਗ ਵਾਲਿਆਂ ਨੂੰ ਲਾਉਣਾ ਚਾਹੀਦਾ ਹੇਠਾਂ।
ਲਾਉਂਦਾ ਕਿ ਲੱਗਦਾ ਕਹਿੰਦਾ।
ਹਾਂ ਜੈਕ ਬਾਈ ਤਿੰਨ ਤੇ ਵੀ ਨਹੀਂ ਹਿੱਲਿਆ, ਇਹੋ ਜਿਹਾ ਕਸੂਤਾ ਫਸ ਗਿਆ।
ਠੀਕ ਕੱਟੀ ਦੇਣੀ ਮੈਂ
ਲਓ ਜੀ ਬਾਈ ਟਾਇਰ ਤਾਂ ਹੋ ਗਿਆ ਫਰੀ, ਮਾੜਾ ਜਿਹਾ ਲਾ ਗਿਆ ਘੁੰਮਣ।
ਇੱਕ ਐਂ ਕਰ ਫਿਰ, ਖੜ ਦੇ ਇੱਕ ਮਿੰਟ। ਆਹ ਨਾ ਆ ਚੱਕ ਇੱਥੇ ਤੇ ਉੱਪਰਲਾ ਇਹਦਾ ਫੱਟੀ ਰੱਖ।
ਜੈਕ ਦੋ ਲਾਏ, ਮਿਸ਼ਨ ਬਹੁਤ ਚੱਲੇ ਪਰ ਹੋ ਗਿਆ ਬਸ। ਲਓ ਜੀ ਬਾਈ ਦੋ ਸੌ ਕੁਆਂਟਲ ਵਾਲੀ ਪਰਚੀ ਆ ਗਈ ਤੇ ਅੱਧਾ ਖੇਤ ਮਾ ਲੱਦ ਕੇ ਕੱਢਣ ਲੱਗੇ ਬਾਈ। ਬਾਕੀ ਟਰਾਲੀ ਦੀ ਲੁੱਕ ਚੈੱਕ ਕਰੋ ਬਾਈ, ਲਾਈਟ ਏ ਲਾਈਟ। ਅੱਧਾ ਕੁ ਖੇਤ ਮਾ ਲੱਦ ਲਿਆ ਬਾਈ, ਹੁਣ ਜਿਹੜਾ ਜ਼ਿਆਦਾ ਉਹ ਬਾਹਰ ਲੱਦ ਲੈਣਾ। ਪੱਕੇ ਵਾ ਕਢਾ ਲਿਆ, ਹੁਣ ਕੱਚੇ ਮੱਤ ਕੱਢ ਲਿਆ। ਲਓ ਜੀ ਬਾਈ ਕੱਢਣ ਲੱਗੇ ਰਾਤ ਨੂੰ। ਟੋਜਨ ਪਾ ਲੈ, ਉਹ ਲੀ ਖਰਾਬ ਹੋ ਜਾਣੀ ਤੇਰੀ। ਲਓ ਜੀ ਬਾਈ ਲੱਦਿਆ ਦੋ ਸੌ ਹੈ, ਇੱਕ ਟਾਇਰ 'ਚ ਚੂਹਾ ਆ ਗਿਆ ਬਾਈ।
ਗਣਾਸਾ ਕਿੱਥੇ ਆ? ਗਣਾਸਾ ਕਿੱਥੇ ਆ ਓਏ? ਲੰਮੇ ਵਾਲਾ ਗਣਾਸਾ
ਕਿਆ ਗਿਆ
ਬਾਈ? ਉਰੇ ਤਾਂ ਸਾਡੇ ਚੂਹਾ ਹੀ ਨਹੀਂ ਲੋਟ ਆਉਂਦਾ। ਪਹਿਲਾਂ ਜੀਰੀ 'ਚ, ਫੇਰ ਕਣਕ 'ਚ, ਹੁਣ ਰਹਿੰਦਾ ਖੁੰਦਾ ਗੰਨੇ 'ਚ। ਆ ਦੇਖ ਲੈ, ਖੱਡ ਮਾ ਟਾਇਰ ਗਿਰ ਗਿਆ। ਰਾਤ ਦੇ ਦਸ ਵਜੇ ਵੇ ਤਾਂ ਕੰਮ ਚੜ ਗਿਆ।
ਟਾਇਰ ਦੇਖੋ ਬਾਈ ਵੀ ਮਤਲਬ ਆ ਰਿਮ ਦੇ ਬਰਾਬਰ ਧਰਤੀ 'ਚ ਲੰਘ ਗਿਆ। ਹੂੰ ਰਿਮ ਲੰਘ ਗਿਆ, ਰਿਮ ਦੇ ਬਰਾਬਰ ਆ ਗਿਆ। ਦੇਖ ਲੈ
ਕੱਢ ਕੱਢ ਕੱਢ।
ਇਹ ਮੋਟਾ ਚੂਹਾ ਕਿ ਬਰੀਕ ਹੈ?
ਮੋਟਾ ਹੀ ਹੈ ਜੀ।
ਮੋਟਾ ਚੂਹਾ ਹੈ।
ਉਹ ਦੇਖੋ ਰੇਟ ਵਰਗੀ ਪੱਕੀ ਦੀ ਇੱਥੇ ਇੱਥੇ ਬੇੜੀ ਬੈਠੀ ਹੈ।
ਹਾਂ
ਚਲੋ ਜਾਨੂੰ ਟਰੈਕਟਰ ਆਉਂਦਾ ਇੱਕ ਝੱਟ ਦੇਖੀਏ।
ਚਲੋ ਕੋਈ ਨਹੀਂ ਭਾਈ, ਛਪੰਜਾ ਤੀਹ ਦਾ ਝੂਟਾ ਦੇਖਣਾ ਤੇ ਜਾਣ ਕੇ ਫਾਦਾ ਹੁਣ ਇਹ।
ਛਪੰਜਾ ਤੀਹ ਹਲੇ ਦੇਖਦੇ ਹਾਂ।
ਹਾਂ ਕਬਰੇ ਕਿਹੜਾ ਆਉਣਾ ਹੈ?
ਨਾ ਹੋਣਾ ਤਾਂ ਉਹੀ ਆ, ਹਾਲੈਂਡ ਆ ਹੁਣ।
ਹਾਂ ਇਹ ਕਿ ਹਾਲੈਂਡ ਵੀ ਕਿਆ ਕਰੂਗਾ ਜਿੱਥੇ ਚੂਹਾ ਆ ਜਾਵੇ।
ਚੱਲ ਸਾਲਾ ਦੇਖ ਤਾਂ ਲਈਏ ਝੱਟ।
ਕਿ ਨਹੀਂ ਚੂਹੇ ਦੇ ਮੂਹਰੇ ਕਿਸੇ ਦਾ ਹੱਲ ਨਹੀਂ ਹੈ।
ਹਾਂ ਦੇਖ, ਆ ਭਈਆ ਕਹਿੰਦਾ ਝੱਟ ਦੇਖ ਲਓ।
ਹਾਂ ਕੰਮ ਛੱਡ ਗਿਆ। ਚੱਲ ਕੋਈ ਨਹੀਂ, ਹੱਲ ਹੈਗਾ। ਮੂਹਰੇ ਦੋ ਟਰੈਕਟਰ ਪਾਓ, ਬਾਹਰ ਕੱਢ ਕੇ ਲੈ ਕੇ ਜਾਓ। ਕਹਿੰਦੇ ਮਾਲਾ ਪਿੰਡ ਦੀ ਧਰਤੀ ਤਾਂ ਸਖਤ ਹੈਗੀ, ਦੀ ਝੱਲੀਆਂ ਦੀ ਵੀ ਸਖਤ ਹੈ। ਬਾਈ ਦੋ ਸੌ ਹੋ ਜਾਏਗਾ?
ਦੋ ਸੌ ਤੀਹ ਹੋ ਗਿਆ ਜੀ।
ਦੋ ਸੌ ਤੀਹ, ਵਾਹ ਜੀ ਵਾਹ, ਫਿਰ ਤਾਂ ਬੱਲੇ ਬੱਲੇ ਜੀ, ਦੋ ਸੌ ਤੀਹ ਹੋ ਗਿਆ ਬਾਈ। ਲੋ ਜੀ ਬਾਈ, ਬੰਦੇ ਲੱਗੇ ਵੇ ਦਾਤਾਂ ਗਿਲ। ਮੈਂ ਕਿਹਾ
ਕਹਿੰਦੇ ਜੇ ਟਰਾਲਾ ਫਸ ਜਾਵੇ ਬੇਲਚਾ ਤਾਂ ਹੀ ਦਿੱਤਾ ਵਾ।
ਮੈਂ ਕਿਹਾ ਬੇਲਚਾ ਖੋਲੋ ਆ ਜਿਹੜਾ ਲਾਇਆ ਪਿਆ।
ਇਹ ਮਿੱਟੀ ਮਿੱਟੀ ਕੱਢਣ ਵਾਸਤੇ ਹੀ ਹੈ ਇਹ।
ਬੇਲਚਾ, ਬੇਲਚਾ ਚਾਹੀਦਾ ਹੈ।
ਹਾਂ,
ਇਹ ਕਿ ਦਾਤ ਵਧੀਆ ਹੈ,
ਚੱਲੀ ਜਾਂਦਾ ਕੰਮ ਬਾਈ ਸਾਡਾ ਦਿਨ ਰਾਤ, ਕਦੇ ਫਸ ਗਿਆ ਕਦੇ ਨਿਕਲ ਗਿਆ।
ਇਹਦਾ ਫਰਕ ਹੈ। ਟਰਾਲਾ ਵੀ ਬਿਆਲੀ ਕੁਇੰਟਲ ਦਾ, ਤਾਰਾ ਸਿੰਘ ਬਿਲਗਾ ਉਹੀ ਨਹੀਂ ਕਹਿੰਦੇ ਹੈਗੇ। ਹਾਂ, ਜੜ ਤੇ ਹੀ ਕਰ ਦੂ ਗੰਨਾ। ਆ ਚੀਜ਼ ਨੇ ਪੱਟੇ ਦੇ ਯਾਰ, ਹਾਲੈਂਡ ਲੱਗਿਆ ਫਿਰ ਆਰੇ ਹਾਲੈਂਡ।
ਇਹੀ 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 ਆਹ ਮੱਥਾ ਟੇਕ ਦਈਏ। ਇਹੀ ਇਹੀ
ਇਹ ਪਰ ਛੋਟੇ ਵਾਲਾ ਲਿਖਿਆ ਪਿਆ ਇਹਦੇ ਛੱਤੀ ਤੀਹ ਵਾਲਾ।
ਉਹ ਤਾਂ ਚੱਲ ਹਟ ਜੂ।
ਹੂੰ
ਬਸ ਹੁਣ ਕਹਾਂ ਨਹੀਂ ਪਟੂ ਰਹਿਣਗੇ।
ਲਓ ਜੀ ਬਾਈ, ਮੁੰਡਾ ਕਹਿੰਦਾ ਇੱਕ ਝੱਟ ਦੇਖਣੀ ਆ, ਫੇਰ ਮੈਂ ਮਿੱਟੀ ਕੱਢੀ ਚੂਹੇ ਦੀ ਖੱਡ ਮਾ ਤੇ। ਕਿਆ ਆਇਆ ਜੱਗੇ? ਫੁੱਟ ਖੰਡ, ਫੁੱਟ ਖੰਡ ਆਇਆ ਏ, ਇੱਕ ਫੁੱਟ ਆਇਆ, ਫੇਰ ਹੋ ਗਿਆ। ਟੋਚਨ ਕਹਾਂ ਆਏਗਾ?
ਦੇਖਣਾ ਸਾ ਨਾ ਮੂਰੇ ਦਾ ਆਇਆ ਉਰੇ ਖਾਡਾ ਜੂਏ ਦੀ ਦੇਖਣਾ ਸਾ ਤੇ ਮੜਾ।
ਇੱਕ ਫੁੱਟ ਆਇਆ। ਲਓ ਜੀ ਬਾਈ, ਤਿੰਨ ਪਾਏ ਆ ਹੁਣ, ਟਰਾਲਾ ਜਾਰਾ ਬਹਿ ਗਿਆ ਤਾਂ ਬਾਈ ਤਿੰਨ ਤੇ ਵੀ ਨਹੀਂ ਹਿੱਲਿਆ, ਇਹੋ ਜਿਹਾ ਕਸੂਤਾ ਫਸ ਗਿਆ। ਤੁਰਿਆ ਨਹੀਂ ਹੈਗਾ ਜੀ, ਤੁਰਿਆ ਨਹੀਂ ਹੈਗਾ, ਖੱਡ ਨੇ ਫੜ ਲਿਆ। ਇੱਧਰਲਾ ਟਾਇਰ ਵੀ ਬਾਈ ਥੱਲੇ ਹੀ ਲੱਗ ਗਿਆ, ਪਰਲਾ ਜ਼ਿਆਦਾ ਹੈ।
ਘਰੋਂ ਤਾਂ ਹੋਊਗਾ ਜੱਕ। ਬੰਦੇ ਸਕੀਮ ਹੀ ਹੈ ਵੀ ਚੈੱਕ ਲੈ ਕੇ ਨਾਲੇ ਆ ਗਏ।
ਜੈਕ ਬੜਾ ਚਾਹੀਦਾ ਕੋਈ ਬਿਲਗ ਵਾਲਿਆਂ ਨੂੰ ਲਾਉਣਾ ਚਾਹੀਦਾ ਹੇਠਾਂ।
ਲਾਉਂਦਾ ਕਿ ਲੱਗਦਾ ਕਹਿੰਦਾ
ਹਾਂ ਜੱਗੇ, ਪੈਸਿਆਂ ਕੇ ਲੱਗਾਂਗਾ
ਲੱਗਦਾ ਹੋਰ ਸਾਰਾ ਫ੍ਰੀ ਲਾ ਕੇ ਦਊਂਗਾ ਵੀ ਲੈ ਮੇਰੇ ਕਹਿੰਦੇ ਤੋਹਫਾ ਦੋ।
ਨਾ ਪੈਸੇ ਲੈਣੇ ਯਾਰ ਪੰਜ ਲੱਖ ਮੈਂ ਕਿਹਾ ਜੈਕ ਵੀਹ ਹਜ਼ਾਰ ਦਾ ਜੈਕ ਹੋਣਾ।
ਲੈ ਪੰਜ ਲੱਖ ਦਾ ਉਹ ਕਹਿੰਦਾ ਕੁਝ ਵੀ ਨਹੀਂ,
ਪੈਂਤੀ ਪੈਂਤੀ ਦੇ ਕਹਿੰਦਾ।
ਹੂੰ
ਉਹ ਤਾਂ ਕਹਿੰਦਾ ਹੋਰ ਆਉਣ ਦੋ ਦੋ ਤਿੰਨ ਲੱਖ।
ਉਹ ਤਾਂ ਭੈਣ ਚ ਰੁਪਈਏ ਰੁਪਈਏ।
ਠੀਕ
ਲਓ ਜੀ ਬਾਈ, ਟਾਇਰ ਤਾਂ ਹੋ ਗਿਆ ਫਰੀ, ਮਾੜਾ ਜਿਹਾ ਲੱਗ ਗਿਆ ਘੁੰਮਣ।
ਫਿਰ ਐ ਇੱਕ ਐਂ ਕਰ, ਫਿਰ ਕੱਢ ਦੇ ਆਹ ਨਾ ਆ ਚੱਕ ਇੱਥੇ ਤੇ
ਜੈਕ ਦੋ ਲਾਏ, ਮਿਸ਼ਨ ਬਹੁਤ ਚੱਲੇ ਪਰ ਹੋ ਗਿਆ ਬਸ।
ਇੱਕ ਵੱਟੀ ਹੋਰ ਰੱਖ ਲਾਉਣਾ
ਦੇਖ ਦੇਖ।
ਜੱਕ ਲੈ ਕੇ ਦੇਖੋ ਹੁਣ ਇੱਕ ਵਾਰ।
ਜੱਗੇ ਚੱਲ ਭਾਈ ਦੇਖ ਲਾ ਕੇ ਦੇਖੀਏ ਕਿਆ ਕਹਿੰਦਾ।
ਕਰ ਜੈਕ ਢਿੱਲੇ,
ਵਧੀਆ
ਹੋਰ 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 ਲੈ ਰੱਬ ਦਾ ਨਾਮ, ਪਹਿਲਾਂ ਦੂਆ ਤੂੜੀ ਵਾਲਾ ਸਾਫ ਹੋ।
ਹਾਂ ਹਾਂ ਲਾ ਦੇ। ਵੀਡੀਓ ਬਣਦੀ ਹੈ।
ਚੱਲ
ਚੱਕ ਚੱਲ ਚੱਕ ਦੇ। ਇਹ ਵੀ ਟੁੱਕ ਟੁੱਕ ਚੱਕ ਲਈ।
ਨਹੀਂ ਚੱਕੋ
ਇਹਦਾ ਹੋ ਗਿਆ ਵਿਹਲਾ।
ਉਹਨੂੰ ਬੋਲਦਾ ਤੇਰਾ ਬਾਈ ਹਲੇ।
ਕਰੀ
ਫੋਨ ਬੋਲਦਾ ਹਲੇ। ਆ ਇਕੱਠਾ ਕਰ।
ਹੁਣ ਬੋਲਦਾ ਨੀ
ਹਾਂ ਤੇਰੇ ਵਾਲਾ
ਮੈਂ ਤਾਂ ਫੋਨ ਤਾਂ ਨਹੀਂ ਬੋਲਦਾ।
ਆ ਕਰ ਇਕੱਠਾ ਚੱਕ। ਉਹ ਰੱਖ ਦੇ ਖਾਲ ਦੇ ਇਕੱਠਾ।
ਚੱਲ ਚੱਲ ਚੱਲ, ਬਹਿ ਗਿਆ ਟਾਇਰ। ਚੱਲ ਸਰ ਗਿਆ ਜੱਗੇ, ਖਾਸਾ ਗਿਆ।
ਉੱਪਰ ਜਾਊ ਭੈਣ ਚੋਦ।
ਜੈਕ ਦੇਖ, ਜੈਕ ਤੇਰਾ ਨਿਕਲ ਜੂਗਾ।
ਬਸ ਹੋ ਗਿਆ,
ਹਾਂ ਟੈਟ ਹੋ ਗਿਆ ਜੈਕ,
ਜੱਕ ਟੈਟ ਹੋ ਗਿਆ।
ਇਹ ਨਿਕਲਣਾ ਇਹਦਾ ਜਰੇ ਚੱਲਦੀ ਚੱਲ ਚ।
ਆ ਕਣ ਮਰਾ ਬਾਲੇ ਪਰ।
ਮੈਂ ਚੱਕ ਲਾ ਹੋਰ ਇੱਕ ਵਾਰ ਫੇਰ, ਮੈਂ ਕਹਿੰਦਾ ਮਿੱਟੀ ਫੇਰ ਪਾ ਦੇ ਹੁਣ ਇੱਕ ਵਾਰ ਜਾ ਕੇ।
ਕੋਈ ਨੀ ਕੋਈ ਨੀ, ਕੱਢ ਲੈਂਦਾ ਜੱਗੇ, ਸਾਈਡ ਹੋ ਜਾ।
ਨਹੀਂ
ਤੁਸੀਂ ਤੋਰੋ।
ਉਹਨਾਂ ਖਾ ਲਿਆ ਬਾਲੇ ਕੱਢ ਉਹ ਖਾਲੇ ਕੱਢ ਦਿੰਦੇ ਕੱਢ ਦਿੰਦੇ।
ਉਹ ਨਹੀਂ ਨਹੀਂ, ਉਹ ਤੁਸੀਂ ਤੋਰੋ, ਮੈਂ ਕਹਿੰਦਾ ਰਹਿਣ ਦੇ, ਉਹ ਰਹਿਣ ਦੇ ਬਾਈ, ਤੋਰਨ ਦੇ ਤੂੰ, ਜੱਕ ਤਾਂ ਜ਼ਿਆਦਾ ਗਿਰ ਜਾਣਾ।
ਉਹ ਨਹੀਂ ਨਿਕਲ ਜਾਣਾ। ਕਿਉਂ ਆਏ ਤੁਰ ਰਹੇ
ਉਹ ਤੁਰ ਜਾਣਾ, ਤੁਰ ਜਾਣਾ।
ਤੋਰੋ ਜੱਕ ਦਾ ਆਪੇ।
ਚਲੋ ਫਿਰ। ਲਓ ਜੀ ਬਾਈ, ਦੁਬਾਰਾ ਤੇ ਫੇਰ ਜੈਕ ਲਾ ਕੇ ਬਾਲੇ ਭਰ ਕੇ ਜੋਰ ਚੈੱਕ ਕਰਨ ਲੱਗੇ ਹੁਣ। ਉਹ ਆਹ ਲੱਗ ਗਿਆ ਟੂਲ, ਟੂਲ ਲੱਗ ਗਿਆ ਟੂਲ ਥੱਲੇ ਆ ਮੂਰੇ ਵਾਲਾ। ਹਾਂ ਟਰੈਕਟਰ ਤਾਂ ਉੱਪਰ ਆ ਗਿਆ, ਫੱਟੀ ਨੇ ਰੋਕ ਲਿਆ।
ਹੈ
ਤੁਰਿਆ ਤੁਰਿਆ ਉਹ ਉੱਥੇ ਨੇ ਨਿਕਲਿਆ ਆ।
ਪਹਿਲਾਂ ਕਿੱਥੇ ਇੱਥੇ ਤਾਂ ਨਾ
ਹੂੰ
ਕੋਈ ਚੱਕਰ ਨਹੀਂ ਹੈਗਾ, ਹੁਣ ਪੱਕੀ ਜਗ੍ਹਾ ਪਰਲੀ ਜਗ੍ਹਾ ਤਾਂ ਲੱਗੀ। ਹਾਂ ਨਹੀਂ, ਕੁਝ ਨਹੀਂ ਹੈਗਾ, ਸਾਰਾ ਕੁਝ ਠੀਕ ਹੈ ਆ। ਇਹਨੂੰ ਟੋਏ ਨੂੰ ਭਰ ਕੇ ਨਾ ਪਿੱਛੇ ਨੂੰ ਖਿੱਚ ਦਿੰਦੇ ਅਸੀਂ ਦੋਏ ਟਰੈਕਟਰਾਂ ਨਾਲ, ਠੀਕ ਆ?
ਪਿੱਛੇ ਨੂੰ ਤਾਂ
ਪਿੱਛੇ ਨੂੰ ਖਿੱਚ ਲੈਂਦੇ ਆ, ਇੱਥੇ ਤੱਕ ਆ ਜਾਊਗਾ ਟਰੈਕਟਰ। ਆਹ ਸਮਾਨ ਪਾ ਦੇਣਾ ਇੱਥੇ ਸਾਰੇ ਹੀ ਆਪਾਂ ਨੇ ਇੰਨਾ।
ਲਓ ਜੀ ਬਾਈ, ਇੱਕ ਵਾਰ ਪਿੱਛੇ ਨੂੰ ਪਾਇਆ ਤਾਂ ਪਿੱਛੇ ਨੂੰ ਹੋ ਗਿਆ ਐ ਤਾਂ ਸੋਹਣਾ ਦੋ ਕੁ ਫੁੱਟ। ਤੇ ਹੁਣ ਝੱਟ ਫੇਰ ਇੱਕ ਵਾਰ ਮੂਹਰੇ ਨੂੰ ਦੇਖਣੀ ਹੈ। ਬਸ ਹੋ ਗਈ ਬਾਈ ਅੱਜ ਤਾਂ। ਰਾਤ ਦੇ ਬਾਰਾਂ ਤੇ ਵੀ ਉੱਪਰ ਹੋ ਗਿਆ, ਸਾਢੇ ਬਾਰਾਂ ਦਾ ਟਾਈਮ ਹੋ ਗਿਆ। ਬਹੁਤ ਕਸੂਤਾ ਫਸਿਆ ਅੱਜ ਬਾਈ,
ਅੱਜ ਵਰਗੀ ਨਹੀਂ ਹੋਈ ਕਦੇ।
ਅੱਜ ਵਰਗੀ ਨਹੀਂ ਹੋਈ। ਸਾਢੇ ਬਾਰਾਂ ਹੋ ਗਏ,
ਨਾ ਰੋਟੀ ਖਾਧੀ ਹਲੇ।
ਸਾਰੇ ਹੀ ਭੁੱਖੇ ਫਿਰਦੇ ਵਿਚਾਰੇ ਅੱਜ। ਜੱਗੇ ਦੇ ਗਾਣੇ ਬਾਈ ਅੱਜ ਵਰਗੀ ਨਹੀਂ ਹੋਈ। ਤਿੰਨ ਟਰੈਕਟਰ ਪਾ ਲਏ, ਤਿੰਨਾਂ ਦਾ ਬੱਸ ਨਹੀਂ ਚੱਲਦਾ ਹੈਗਾ। ਲਓ ਜੀ ਬਾਈ, ਲਾਸਟ ਝੱਟ ਹੈ ਹੁਣ। ਚੜ ਗਿਆ, ਚੜ ਗਿਆ, ਚੜ ਗਿਆ। ਹੌਲੀ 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 ਹੌਲੀ। ਇਹ ਲੈ ਬਾਈ, ਬਸ ਬਾਈ ਟਰਾਲਾ ਹਿਲਦਾ ਹੀ ਆਇਆ ਹੈ। ਗੁੱਡ ਮਾਰਨਿੰਗ ਹੋ ਗਈ ਬਾਈ, ਇੱਕੇ ਵੱਜ ਗਿਆ। ਦਿਖਾਉਂਦੇ ਤੁਹਾਨੂੰ ਹੁਣ ਕਿੱਥੇ ਤੇ ਲਿਆਏ ਕੱਢ ਕੇ। ਆ ਦੇਖੋ ਬਾਈ, ਕੱਲਾ ਟਰੈਕਟਰ ਕਿਆ ਕਰ ਲੈਂਦਾ ਉਰੇ। ਆ ਵੀ ਦਬੀ ਇੱਕ ਵਾਰ, ਇਹਦਾ ਤਿੰਨ ਟਰੈਕਟਰਾਂ ਦੇ ਜ਼ੋਰ ਕੇ ਲਾ ਗਿਆ ਬਾਈ। ਗੰਨਾ ਵੀ ਇੱਕ ਸਾਈਡ ਨੂੰ ਟੇਢਾ ਹੋ ਗਿਆ ਬਾਈ ਥੋੜਾ ਜਿਹਾ, ਆਏ ਨੂੰ ਹੋ ਗਿਆ ਚਕੋ। ਦੇਖੋ ਟੋਏ 'ਚ ਖੜਨੇ ਕਰਕੇ ਬੈਲੈਂਸ ਵਿਗੜ ਗਿਆ। ਲਓ ਜੀ ਬਾਈ, ਇੱਕ ਵਜੇ ਜਾ ਕੇ ਵਿਹਲੇ ਹੋਏ ਆ। ਇਹੋ ਜਿਹਾ ਕੰਮ ਕਸੂਤਾ ਫਸਿਆ। ਅੱਠ ਸਾਢੇ ਅੱਠ ਵਜੇ ਤੇ ਬਾਅਦ ਮੈਂ ਕੰਮ ਪਾ ਫਸਿਆ ਆ, ਜਿਹੜਾ ਫਸ ਗਿਆ ਤਾਂ ਉਹ ਚੱਲ ਪਿਆ ਤਾਂ। ਬਸ ਦੇਖ ਲਓ ਜਦ ਕਿਤੇ ਕੰਮ ਹੈ ਜਾਂਦਾ ਬਾਈ, ਫਿਰ ਹਨੇਰਾ ਹੀ ਹੋ ਜਾਂਦਾ। ਫਸਿਆ ਪਤਾ ਟੈਂਪੂ ਨਹੀਂ ਮਾਣ ਹੈਗਾ ਬਾਈ, ਤੇ ਫਿਰ ਟਰਾਲਾ ਬਾਈ। ਪਿੱਛੇ ਦੇ ਦੇਖ ਕੇ ਤਾਂ ਡਰ ਹੀ ਲੱਗਦਾ ਇੱਕ ਵਾਰ, ਸਾਰੇ ਹੀ ਟਰਾਲਾ ਹਿੱਲਦਾ। ਕਹਿ ਦਿੰਦੇ ਆਪਾਂ ਦੋ ਸੌ ਕੁਇੰਟਲ ਲੱਦਣਾ, ਉਹ ਦੇਖੋ ਕਿਆ ਕਰਦਾ, ਡਰ ਲੱਗਦਾ ਦੇਖ ਕੇ। ਪੂਰੀ ਝੋਲ ਮਾਰਦਾ ਟਰਾਲਾ। ਉਹ ਸਾਹਮਣੇ ਮੋੜ ਹੈ ਬਾਈ ਇੱਕ, ਜਿਹੜਾ ਮੋੜ ਲੰਘ ਗਿਆ ਤਾਂ ਪਾਰ ਆ ਕੰਮ।
ਲਓ ਜੀ ਬਾਈ, ਟਰਾਲੀ ਕਾ ਪਹੁੰਚ ਗਏ। ਪੂਰੀ ਲਾ ਗੈਸ ਕਿੰਨਾ ਕਾ ਹੈ? ਦੋ ਸੌ ਹੈ।
ਸ਼ਾਇਦ ਅੱਸੀ ਉੱਸੀ ਹੈ।
ਉਹ ਬਾਈ ਓਏ, ਪੂਰੀ ਨੇ ਕੰਡਾ ਕਰਤਾ, ਕਹਿੰਦਾ ਅੱਸੀ ਹੈ।
ਇੱਕ ਸੌ ਅੱਸੀ? ਨਹੀਂ ਯਾਰ, ਦੋ ਸੌ ਦੇ ਉੱਪਰ। ਦਿਲ ਨਾ ਤੋੜ, ਦਿਲ ਨਾ ਤੋੜ ਯਾਰ।
ਦਿਲ ਨਾ ਤੋੜ ਯਾਰ।
ਕਿੰਨੀ ਭਰੀ?
ਟਰੈਕਟਰ ਭਰੀ ਪੂਰੀ ਨਹੀਂ ਗਿਣਦੀ, ਟਰੈਕਟਰ ਆਇਆ ਪਰ ਫਿਰ ਮਾਰਦਾ ਦੂਏ ਨਾਲ।
ਹਾਂ
ਕਿੱਧਰ ਨੂੰ ਘੁਮਾਈ ਹੈ? ਕਿੱਧਰ ਨੂੰ ਘੁਮਾਈ ਆ ਬਾਈ? ਕਹਿੰਦਾ ਮੈਂ ਸਵਾ ਦੋ ਸੌ ਗਿਆ।
ਉਹ ਕੱਲ ਨੂੰ ਬੈਕ ਕੱਢ ਲੈ ਟਰੈਕਟਰ ਨੂੰ, ਬੈਕ ਕਰ ਦੇ ਉੱਤੇ ਨੂੰ
ਬਾਕੀ ਦੇਖਦੇ ਕਿੰਨਾ ਭਾਈ।
ਕੱਢੋ।
ਐ ਕਰਕੇ ਇੱਥੇ ਪੱਕੇ ਪੱਕੇ ਨੂੰ।
ਤੁਰ ਜਾਣਾ ਆਪੇ।
ਹੋਰ ਜੀ ਕੀ ਹਾਲ ਹੈ?
ਆਏ ਨੂੰ
ਬਸ ਠੀਕ ਹੈ ਜੀ, ਚੱਲੀਏ ਜੀ ਮੰਡੀ ਨੂੰ।
ਅੱਛਾ
ਆਏ ਨੂੰ ਨਿਕਲੂਗੀ ਉੱਥੇ ਮਸੀ।
ਟਰੈਕਟਰ ਕੱਢਦਾ ਇੱਥੇ ਤੇ ਫਿਰ ਇੱਥੇ ਮੋੜਦੇ ਆ।
ਉਹ ਤੇ ਮੁੜਦੀ ਹੈ। ਮੈਂ ਕਹਿੰਦਾ ਸੜਕ ਪਰੇ ਮੁੜ।
ਬਾਈ ਗੈਸ ਕਰਿਓ ਕਿੰਨਾ ਕਹੂੰਗਾ ਕਰਨਾ, ਦੇਖੋ ਤੁਹਾਡੇ ਮੂਹਰੇ। ਅਸੀਂ ਤਾਂ ਦੋ ਸੌ ਪਲੱਸ ਹੀ ਲਾਇਆ, ਬਾਕੀ ਦੇਖਦੇ ਬਾਈ ਕਿੰਨਾ ਹੁੰਦਾ ਏ। ਉਚਾਈ ਵੈਸੇ ਕਾਫੀ ਹੈ ਬਾਈ, ਦੇਖ ਲਓ ਗੇੜ ਕਾਫੀ ਲੱਗੇ ਪਏ ਆ।
ਆਉਂਦੇ ਆਉਂਦੇ
ਚੱਲਿਆ ਬਾਈ ਪਚਵੰਜਾ ਉੱਧਰ, ਇੱਧਰ ਜੱਗਾ ਵੀ। ਇਹ ਬਾਈ ਆਹ ਗੇੜਾ ਚਮਕੌਰ ਨੂੰ ਲੈ ਕੇ ਜਾਉਂਗੇ। ਚੱਲ
ਜਾ ਜਾ ਹੁਣ ਮੋੜ।
ਕੱਢ ਦੇ ਪੂਰਾ,
ਕਰਦੇ ਕਰਦੇ ਪੂਰਾ, ਕਰਦੇ ਪੂਰਾ।
ਚੱਲ ਚੱਲ ਉਹ ਬਸ ਚੱਲ ਪੂਰੀ ਓਏ, ਉਹ ਆਇਆ ਕਰਦਾ ਏ। ਲਓ ਜੀ ਬਾਈ ਟਰਾਲਾ ਜਾ ਰਿਹਾ। ਹਾਂ ਪੂਰੀ ਲਦਾਨ ਟੇਢਾ ਹੋ ਗਿਆ, ਥੋੜਾ ਜਿਹਾ ਟੇਢਾ ਹੋਇਆ ਬਾਈ
ਲਗਾਨ ਟੇਢਾ ਹੋਇਆ ਵਿੱਚ ਇਹ ਕੱਢਣੇ ਕੁੱਢਣੇ ਚ ਹੋ ਗਿਆ।
ਰਾਤ ਟੋਚਨ ਕਰਕੇ। ਇਹਦਾ ਚੱਲ ਟਰੈਕਟਰ ਚੰਗਾ ਪੂਰੀ ਨੂੰ ਪਤਾ ਨਹੀਂ ਲੱਗਣਾ, ਪੱਕੇ ਪੱਕੇ ਲੰਘ ਜਾਣਾ।
ਹਾਂ,
ਹੁਣ ਤਾਂ ਪੱਕੇ 'ਤੇ ਕੋਈ ਫਰਕ ਨਹੀਂ। ਪੂਰੀ ਇਹ ਤੁਰੇ ਦਾ ਝੋਲ ਪਈ ਦੀ ਪਿੱਛੇ ਦੇ ਕਿੰਨੀ ਕੁ
ਹੋਰ ਕਿਆ, ਬਹੁਤ ਆ ਹਿੱਲਿਆ ਸਾਲਾ ਇੱਕ ਬੰਨੇ ਤਾਂ ਝੋਟੇ ਮਨਾ ਖੌਰੂ ਮਾਰਿਆ।
ਝੋਟੇ ਵਾਲਾ ਕੰਮ ਦਾ ਸਿਰ ਹਿਲਾਇਆ ਹੈ। ਲਓ ਜੀ ਜਾ ਰਿਹਾ ਮੂਹਰੇ ਸ਼ੂਕ ਦਾ ਕਹਿੰਦੇ ਜੌਂਡੀਅਰ। ਟਰਾਲਾ ਵੀ ਚੰਗਾ ਜੱਗੇ ਦਾ ਵਜਨ ਵਾਲਾ।